ਨਾ ਦਿਖਾਓ, ਪਰੇ ਹਟੋ।
ਕੀ ਆ?
ਚੋਰੀ ਫੜ ਕੇ ਲਿਆਂਦਾ।
ਫੇਰ ਗਿਆ ਚੋਰੀ ਪੱਟ ਕੇ ਲਿਆਂਦਾ।
ਉਹ ਮੈਂ ਕਿਹਾ ਕਲਰ ਚੇਂਜ ਕਰਵਾ ਰਹੇ ਆ।
ਕੁਝ ਕਰਦੇ ਨੂੰ ਸ਼ਰਮ ਨਾ ਆਈ ਵੇ, ਨਿਆਣੇ ਲਕੋ ਨਹੀਂ ਇਹਦਾ ਉਂਤਰੇ ਦਾ ਕਿਤੇ ਪਰਛਾਵਾਂ ਨਾ ਪੈ ਜੇ ਉਹਨਾਂ ਤੇ।
Welcome to challenge में आज पहले बताओ, वीडियो को लाइक कर दिया आपने? नहीं किए ना? अब थप्पड़ पड़ेंगे आपके। क्यों नहीं करया है? क्यों नहीं करया? क्यों नहीं करया? बताओ। जब नहीं करोगे तो क्या पड़ेगा? थप्पड़ पड़ेगा ना। और नीचे वीडियो को लाइक करते नहीं हो, वीडियो लाइक, चैनल सब्सक्राइब क्यों नहीं करते हो आप?
ਲੋ ਯਾਰ, ਅੱਜ ਤਾਂ ਛੋਟੀ ਬੱਚੀ ਵੀ ਕਹੀ ਜਾਂਦੀ ਆ, ਅੱਜ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ। ਵਿਚਾਰੀ ਦੇ ਇਹਦੇ ਕਹਿਣ ਤੇ ਕਰ ਲਓ, ਮੇਰੇ ਕਹਿਣ ਤੇ ਤਾਂ ਨਹੀਂ ਕਰਦੇ ਹੈਗੇ। ਜਦੋਂ ਆਪਾਂ ਕਿਸੇ ਦੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ, ਵੀਡੀਓ ਨੂੰ ਲਾਈਕ ਕਰਦੇ ਆ ਨਾ, ਉਹਦੇ ਨਾਲ ਬੰਦੇ ਦਾ ਹੌਸਲਾ ਜਿਹੜਾ ਹੋਰ ਵੱਧਦਾ ਹਨਾ, ਉਹਨੂੰ ਲੱਗਦਾ ਵੀ ਮੈਂ ਹੋਰ ਵਧੀਆ ਤਰੀਕੇ ਨਾਲ ਕੰਮ ਕਰਾਂ। ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ।
ਲੈ ਕੇ ਆਏ ਆਪਾਂ ਪੀਜ਼ਾ ਤੇ
ਸੈਜੂ ਦੀ ਪਾਰਟੀ ਕੱਲ ਦੀ ਇਹ।
ਅਭੀ ਮਜ਼ਾ ਆਏਗਾ ਨਾ ਭਿੜੋ।
ਜੱਜੂ ਨੂੰ ਨਹੀਂ ਦੇਣਾ ਹੈ?
ਮਾਤਾ ਨੇ ਦਿੱਤਾ?
ਹੂੰ।
ਮਾਤਾ ਨੇ ਬਾਅਦ ਦਿੱਤਾ ਦੱਸ।
ਚੱਲ।
ਕੱਲੇ ਨਹੀਂ ਖਾਣਾ ਇਹ, ਇਹ ਸੱਸ ਨੂੰ ਜੀ ਨਹੀਂ ਦਿੰਦੀ ਦਿੰਦੀ।
ਹਾਏ ਹਾਏ, ਤੁਹਾਡੀ ਸੱਚੀ ਕਿੰਨੀ ਸੁਗਲੀ ਆ ਹਨਾ। ਬੱਚਿਆਂ ਨੂੰ ਤਾਂ ਕੀ ਹਟਾਉਣਾ, ਆਪ ਹੀ ਸੋਫੇ ਨਾਲ ਹੱਥ ਸਾਫ਼ ਕਰੀ ਜਾਂਦੀ ਹੈ, ਦੇਖ ਲਓ ਤੁਸੀਂ। ਯਾਰ ਇਹ ਆਪਦੇ ਬੱਚਿਆਂ ਨੂੰ ਕੀ ਸਿਖਾਊਗੀ? ਇਹ ਤਾਂ ਆਪ ਜਮੀ ਸੁੱਡਲ ਹੀ ਹੈਗੀ, ਇਹ ਤਾਂ ਆਪ ਹੀ ਹੱਥ ਸਾਫ਼ ਕਰੀ ਜਾਂਦੀ ਹੈ ਕੱਪੜੇ ਨਾਲ ਹਨਾ ਇੱਧਰ ਉੱਧਰ। ਬਾਕੀ NAGRAAJ ਦੇ ਕੰਮ ਦੇਖ ਲਓ ਤੁਸੀਂ, ਪੀਜ਼ਾ ਦੇਖੋ ਲੈ ਕੇ ਆਇਆ ਚਾਰ ਸਲਾਈਸ ਵਾਲਾ, ਵੀ ਤੁਸੀਂ ਛੇ ਜਣੇ ਹੋ, ਛੇ ਸਲਾਈਸਾਂ ਵਾਲਾ ਤਾਂ ਲਿਆ ਡੰਗਰਾ।
ਬਾਤ ਤਾਂ ਸਹੀ ਹੈ।
ਕੱਲ ਮੰਮੀ ਨੂੰ ਮਕਰੋਨੀ ਦਿੱਤੀ, ਮੈਂ ਦੋ ਦਾਣੇ ਖਾ ਲਏ, ਬਾਕੀ ਫਰਿੱਜ।
ਇਦਾਂ ਨਾ ਚੀਜ਼ ਮੈਂ ਖਾਇਆ ਕਰ, ਬਿਮਾਰੀਆਂ ਦਾ ਘਰ ਹੁੰਦਾ ਹੈ।
ਛੋੜ ਦਿੱਤੀ ਮੈਂ।
ਫੇਰ ਕੀ ਫਾਇਦਾ ਹੋਇਆ ਉਹ ਦੇਣ ਦਾ?
ਮੈਂ ਛੋੜ ਦਿੱਤੀ।
ਏਦਾਂ
ਗॉड, ਇੰਨੀ ਵੈਟ ਕਰ ਲਿਆ।
ਕਰਦੀ ਮਾਤਾ ਸਾਡੀ, ਰੇੜਕ ਖਾ ਕੇ ਫਰਿੱਜ 'ਚ ਰੱਖ ਲੈਂਦੀ ਆ ਤੇ ਬਾਅਦ ਚੋਂ ਖਾਂਦੀ ਆ ਹੌਲੀ ਹੌਲੀ ਥੋੜੀ ਥੋੜੀ ਕਰਕੇ।
ਤੁਸੀਂ ਤਾਂ ਆਪਦੇ ਮੂਡ ਦੇ ਹਿਸਾਬ ਨਾਲ ਬਣਾਉਣੀ ਹੋ ਚੀਜ਼, ਅਗਲੀ ਥੋੜਾ ਤੁਸੀਂ ਪੁੱਛ ਕੇ ਬਣਾਉਣੇ ਵੀ ਅੱਜ ਆਪਾਂ ਕੀ ਬਣਾਈਏ। ਉਹ ਤਾਂ ਅਗਲੀ ਦਾ ਨਹੀਂ ਦਿਲ ਕਰਦਾ ਹੋਣਾ ਤਾਂ ਉਹਨੇ ਰੱਖਤੀ ਹੋਣੀ ਵੀ ਮੈਂ ਬਾਅਦ ਚ ਖਾ ਲੂੰਗੀ। ਤੇ ਇਹ ਡੱਡ ਦਾ ਤਰੀਕਾ ਵਧੀਆ ਹੀ ਆ ਵੀ ਜੇ ਇੱਕ ਵਾਰ ਨਹੀਂ ਖਾਧੀ ਦੂਜੀ ਵਾਰ ਦਿਓ ਹੀ ਨਾ, ਵੀ ਇਹਨੇ ਕਿਹੜਾ ਖਾਣੀ ਆ।
थोड़ी चीजें
ਉਹ ਗਰਮ ਗਰਮ ਖਾਣੇ ਵਾਲੀ ਹੁੰਦੀ ਉਹਦੇ ਚੀਜ਼।
ਅੱਛਾ।
ਜ਼ਹਿਰ ਨੂੰ ਦੇ ਦਿਆ ਕਰੋ, ਜ਼ਹਿਰ ਨੂੰ ਸਭ ਹਜਮ।
ਹੂੰ।
ਸੌਸ ਤਾਂ ਨਹੀਂ ਬਣੀ ਜਿਹੜੀ ਮਿੱਠੀ।
ਇੱਕੋ ਜਗ੍ਹਾ ਛੱਡਤੀ ਸਾਰੀ ਸੋਸ।
ਇੱਕੋ ਤਰ੍ਹਾਂ ਉਹ ਹੋ ਗਈ ਸੀ।
ਆਹ NAGRAAJ ਦੀ ਗੱਲ ਸੁਣ ਲਓ, ਚਾਰ ਚਾਰ ਦਿਨ ਬੇਹੀ ਸਬਜ਼ੀ ਖਾਣ ਵਾਲਾ ਹੁਣ ਇਹ ਦੱਸੂਗਾ ਵੀ ਕਿਹੜੀ ਚੀਜ਼ ਗਰਮ ਖਾਣ ਵਾਲੀ ਹੁੰਦੀ ਹੈ, ਕਿਹੜੀ ਠੰਡੀ ਖਾਣ ਵਾਲੀ ਹੁੰਦੀ ਹੈ।
ਹਨਾ।
ਇੱਧਰ ਲੈ ਕੇ ਆਇਆ ਜੀ ਮੈਂ ਰੈਗੂਲੇਟਰ ਪੱਖੇ ਵਾਸਤੇ। ਹੁਣ ਮੌਸਮ ਜਿਹੜਾ ਹੋ ਚੁੱਕਿਆ ਆ ਥੋੜਾ ਠੰਡਾ ਥੋੜਾ ਗਰਮ ਰਾਤ ਨੂੰ, ਇਸ ਕਰਕੇ ਰੈਗੂਲੇਟਰ ਲਿਆਂਦਾ। ਇਹ ਲਿਆਂਦਾ ਹੈਗਾ ਦੇਸੀ ਰੈਗੂਲੇਟਰ ਆਪਾਂ ਲਿਆਂਦਾ ਆ, ਜਿਹੜਾ ਦੋ ਚਾਰ ਦਿਨ ਹੀ ਚੱਲੇ।
ਜੋ ਚੀਜ਼ ਲੈਣਾ ਸੀ ਉਹ ਤਾਂ ਮਿਲੀ ਨਹੀਂ।
ਓਹੋ, ਸ਼ੁਕਰ ਹੈ ਤੈਨੂੰ ਵੀ ਪਤਾ ਲੱਗ ਗਿਆ ਵੀ ਗਰਮੀਆਂ ਆ ਗਈਆਂ। ਅਸੀਂ ਤਾਂ ਕਿੱਦਾਂ ਦੇ ਤੁਹਾਨੂੰ ਦੱਸੀ ਜਾਂਦੇ ਵੀ ਗਰਮੀਆਂ ਆ ਗਈਆਂ, ਗਰਮੀਆਂ ਆ ਗਈਆਂ। ਜਿਹੜੀ ਆ ਤੂੰ ਜੀਨ ਜੀ ਪਾ ਰੱਖੀ ਹੈ ਜਿੱਦਣ ਦੀ ਜਨਵਰੀ ਚੜ੍ਹੀ ਆ, ਆ ਨਾਭੀ ਜੀ ਚੈੱਕ ਵਾਲੀ ਤੇਰੀ ਸ਼ਰਟ ਹੈਗੀ, ਤੇ ਜਿਹੜਾ ਇਹਦੇ ਨੀਚੇ ਵਾਰਮਰ ਹੈ, ਨਾਲੇ ਤਾਂ ਉਹ ਲਾ ਦੇ ਜੇ ਤੈਨੂੰ ਪਤਾ ਹੀ ਲੱਗ ਗਿਆ ਵੀ ਗਰਮੀਆਂ ਆ ਗਈਆਂ। ਨਾਲੇ ਉਹ ਸੁੱਡਲ ਜੀ ਨੂੰ ਡੱਡ ਨੂੰ ਕਹਿ ਦੇ, ਉਹ ਨਹਾ ਦੂਗੀ। ਉਹ ਫਲੀਸ ਜੀ ਵਾਲਾ ਸੂਟ ਹੈ ਜਿਹੜਾ ਨਾਈਟ ਸੂਟ, ਉਹ ਲਾ ਦੂਗੀ। ਨਾਲ ਉਹ ਦੋਨੇ ਜਾਣੇ ਕੋਈ ਥੋੜੀ ਮਾੜੀ ਮੋਟੀ ਤੁਹਾਨੂੰ ਸੁਰਤ ਆ ਜੂਗੀ, ਥੋੜਾ ਕੋਈ ਦਿਮਾਗ ਖੁੱਲੇ, ਤੁਹਾਨੂੰ ਪਤਾ ਲੱਗੇ ਵੀ ਤੁਸੀਂ ਕੀ ਗਲਤ ਕਰੀ ਜਾਂਦੇ ਹੋ।
ਤੁਸੀਂ ਮੇਰੇ ਹੱਥ ਚੀਜ਼ ਖਾਂਦੇ ਨਹੀਂ, ਇਸ ਕਰਕੇ ਪੁੱਛਿਆ ਨਹੀਂ। ਅੱਗੇ ਮੈਂ ਤੁਹਾਨੂੰ ਮੈਗੀ ਪੁੱਛੀ, ਤੁਸੀਂ ਖਾਧੀ? ਤੁਸੀਂ ਕਹਿੰਦੇ ਮੈਂ ਖਾ ਕੇ ਆਇਆ, ਮੈਂ ਨਹੀਂ ਖਾਣਾ, ਇਸ ਕਰਕੇ ਖਾਣਾ ਸੀ। ਹਾਂ ਲੈ, ਅੱਜ ਤਾਂ ਪਾਪਾ ਨੂੰ ਨਹੀਂ ਪੁੱਛਿਆ, ਖਾਣਾ ਹੀ ਨਹੀਂ ਹੈ।
ਕਿਹੜੇ ਪਾਗਲ ਵਾਲੇ ਕੰਮ ਕਰਦੀ ਹੈ।
ਬੋਲਦੇ ਕਿੱਦਾਂ? ਮੰਮੀ, ਇਹਨਾਂ ਨੂੰ ਤਾਂ ਪੀਜ਼ਾ ਪੁੱਛਿਆ ਹੀ ਨਹੀਂ, ਸ਼ਾਇਦ ਦੋ ਖਾ ਗਈ ਇੱਕ ਗਈ।
करवा ली बेइज्जती।
ਉਦੋਂ ਤਾਂ ਕੋਈ ਸੀਨ ਨਹੀਂ ਮਿਸ ਕਰ ਰਿਹਾ ਸੀਗਾ ਆਪਦੀ ਵਾਈਫ ਦਾ, ਹਨਾ? ਕੈਮਰਾ ਉਹਦੇ ਵੰਨੀ ਚੱਕੀ ਬੈਠਾ ਸੀ ਵੀ ਜਿਵੇਂ ਖਾਣੀ ਦੁਨੀਆ ਤੇ ਮੇਰੀ ਘਰ ਵਾਲੀ ਨੂੰ ਪੀਜ਼ਾ ਖਾਣਾ ਆਉਂਦਾ ਬਈ, ਮੈਂ ਨਹੀਂ ਸੀਨ ਮਿਸ ਕਰਦਾ, ਲੋਕਾਂ ਨੂੰ ਦਿਖਾਊਗੀ ਇਹ ਖਾ ਕੇ। ਤੇ ਸੁੱਡਲਾ ਖਾ ਲੈਂਦਾ ਉਦੋਂ, ਮੰਗ ਲੈਂਦਾ। ਐਡਾ ਤੂੰ ਮਹਾਰਾਜਾ ਭੁਪਿੰਦਰ ਸਿੰਘ ਆ ਗਿਆ ਵੀ ਤੈਨੂੰ ਪੁੱਛਣਗੇ। ਹੁਣ ਇੱਥੇ ਬੈਠਾ ਜਵਾਕਾਂ ਵਾਂਗੂ ਰੁੱਸਿਆ ਬੈਠਾ, ਮੈਨੂੰ ਪੀਜ਼ਾ ਨਹੀਂ ਦਿੱਤਾ। ਹੁਣ ਆਏ ਕਰ ਰੁੱਸਿਆ ਹੀ ਰਹੀਂ ਪੰਜ ਸੱਤ ਦਿਨ, ਬੋਲੀ ਨਾ ਟੱਬਰ ਨਾਲ।
ਖਾ ਲੈ ਇੱਕ ਤੂੰ ਖਾ ਲੈ, ਇੱਕ ਸਹਿ ਨੇ ਖਾ ਲੈ, ਇੱਕ ਬਚਿਆ ਉਹ ਵੀ ਇਹ ਖਾ ਗਈ। ਇਹਨਾਂ ਨੂੰ ਪੁੱਛ
ਗॉड, ਇੰਨੀ ਵੈਟ ਕਰ ਲਿਆ।
ਨਹੀਂ, ਉਹ ਤਾਂ ਮੈਂ ਕਿਹਾ ਮੂੰਹ ਜਿਹਾ ਕਾਹਤੋਂ ਬੁਲਾ ਕੇ ਬੇਟੇ, ਇੰਨਾ ਪਤਾ ਨਹੀਂ, ਪੀਜ਼ਾ ਦਿੱਤਾ ਹੀ ਨਹੀਂ।
ਹਾਂ, ਦਿੱਤਾ ਹੀ ਦੱਸ।
डब्बे तो ज्यादा है।
ਬਾਅਦ ਚ ਐਂਡ ਤੇ ਜ਼ਿਆਦਾ
ਮੈਂ ਚਾਰ ਟੁਕੜੇ ਕੀਤੇ ਤੇ ਦੇ ਦੇ ਇੱਕ।
ਆ ਤਾਂ ਖਾਣ ਪੈ ਗਈ।
मैं सारा नहीं खाता, ਅੱਧਾ ਵੀ ਨਹੀਂ ਖਾਦਾ।
ਫਿਰ ਤੂੰ ਪਾਪਾ ਨੂੰ ਦਿੰਨੀ ਹੂੰ ਥੱਪੜ ਮਾਰੂ ਮੈਂ ਤਾਂ ਇੱਕ ਟੱਕੀ ਦੀ, ਮੈਨੂੰ ਪਤਾ ਦਿੱਤਾ ਨਹੀਂ।
ਜੇ ਲੈ ਕੇ ਆਇਆ ਹੁਣ ਦਿੱਤੇ ਹੀ ਤੈਨੂੰ ਦੱਸ।
ਆਹੋ।
ਬੱਚੇ ਤਾਂ ਉਹ ਵੀ ਨਹੀਂ ਦਿੰਦੇ ਹੁੰਦੇ ਕਿਸੇ ਨੂੰ ਨਾਰਮਲ ਵੀ। ਤੁਸੀਂ ਕਦੇ ਆਪਦੀਆਂ ਨੂੰ ਲਿਆ ਕੇ ਨਹੀਂ ਦਿੱਤਾ, ਇਹ ਵਿਚਾਰੀਆਂ ਦੇਣਗੀਆਂ ਕੀ, ਹਨਾ? ਇਹਨਾਂ ਨੂੰ ਆਪ ਨੂੰ ਮਸਾਂ ਮਿਲਿਆ ਹੋਊ। ਤੇ ਸੁੱਡਲੇ ਤੂੰ ਤਾਂ ਬੋਡਲ ਕੱਟੀ ਸੀ, ਤੈਨੂੰ ਤਾਂ ਪਤਾ ਹੋਣਾ ਚਾਹੀਦਾ, ਤੂੰ ਹੀ ਦੇ ਦਿੰਦੀ। ਸਾਰਾ ਦਿਨ ਤੇਰੀਆਂ ਵੀਡੀਓ ਬਣਾਉਂਦਾ, ਸਾਰਾ ਦਿਨ ਤੇਰਾ ਲੱਕ ਹਲਵਾਉਂਦਾ ਇੰਸਟਾ ਤੇ।
थोड़ी मर्यादा रखिए।
ਚੱਲ ਸਹਿਰ ਪੀਜ਼ਾ ਲੈ ਕੇ ਦੇ ਪਾਪਾ ਨੂੰ ਜਾ।
ਮੈਂ ਤਾਂ ਕਿਹੜਾ ਪੈਸੇ ਆ।
ਤੂੰ ਤੂੰ ਦਿਮਾਗ 'ਚ ਨਹੀਂ ਕਰਦਾ ਤੂੰ ਲੈ ਲਾ ਤੂੰ।
ਮੰਮੀ ਨੇ ਮੰਮੀ ਤੁਸੀਂ ਵੀ ਨੀ ਆਪਣੇ ਮੁੰਡੇ ਨੂੰ ਪੁੱਛਿਆ ਹੈ?
ਮੈਨੂੰ ਦਿਮਾਗ ਨਹੀਂ ਆਈ ਕਿ ਤੂੰ ਵੀ ਲੈ ਲੈ। ਮੈਂ ਕਿਹਾ ਦੇਤਾ ਕਰੀ, ਮੈਨੂੰ ਕੀ ਪਤਾ।
ਘਰ ਵਾਲੀ ਦਿੰਦੀ ਨਹੀਂ ਹੁੰਦੀ, ਮੰਮਾ ਮਾਂ ਨੂੰ ਤਾਂ ਚੇਤਾ ਹੁੰਦਾ ਪੁੱਤ ਦਾ।
ਮੈਨੂੰ ਪਤਾ, ਮੈਂ ਕਿਹਾ ਦੇਤਾ ਕਰੀ।
ਮੰਮੀ ਖਾ ਲੂਗਾ, ਸੈਰ ਕਰਨ ਚਲ ਗਈ। ਮਾਂ ਦਾ ਖਾ ਲੂਗਾ।
ਆ ਡੱਡ ਦੀ ਗੱਲ ਸੁਣ ਲਓ, ਇਹ ਤੇਰਵੀਂ ਗੱਲ ਕਰਦੀ ਆ ਵੀ ਮਸਾਂ ਤਾਂ ਉਹਨੂੰ ਤੁਸੀਂ ਵਿਚਾਰੇ ਨੂੰ ਇੱਕ ਸਲਾਈਸ ਦਿੱਤੀ ਆ, ਉਹ ਤੁਸੀਂ ਪਤਾ ਨਹੀਂ ਕਿਵੇਂ ਦੇਤੀ। ਅੱਛਾ, ਉਹ ਤੇ ਜੋ ਵੀ ਉਹ ਪੁੱਛਣ ਬਹਿ ਜਾਂਦੀ ਹੈ।
ਸੈਰ ਸੈਰ ਇੱਧਰ ਇੱਧਰ ਮਿਲੀ।
ਹੁਣ ਮੈਨੂੰ ਤਾਂ ਡਰ ਲੱਗਦਾ ਹੁਣ ਤੂੰ ਬਾਅਦ ਬਾਅਦ ਲੱਗ ਜਾਣੀ।
ਡਰ ਲੱਗ। ਪਾਣੀ ਪੀਤਾ ਗਲਾਸ ਇੱਕ?
ਪਾਣੀ ਨਹੀਂ ਪੀਤਾ ਮੈਂ। ਪਾਣੀ ਪੀਂਦਾ ਹੈ ਮਗਰ
ਪਾਣੀ ਪੀਤਾ? ਪਾਣੀ ਪੀ ਕੇ ਸੈਰ ਕਰਨੀ ਸੀ ਹੈਂ?
ਮੈਂ ਪੀਣਾ ਫਿਰ ਮੈਂ ਖਾਇਆ ਕਰਦੀ ਹਾਂ।
ਦਾਤੇ ਪੈਣ ਲੱਗ ਪਾ, ਹੁਣ ਤਾਂ ਡਰ ਲੱਗਦਾ।
ਡਰ ਹੀ ਲੱਗਦਾ।
ਨਾ ਨਾ ਆਂਟੀ, ਐਵੇਂ ਨਾ ਟੈਨਸ਼ਨ ਲੈ, ਆਏ ਨਹੀਂ ਤੂੰ ਬਿਮਾਰ ਹੁੰਦੀ। ਜਦੋਂ ਤੂੰ ਆਦੀ ਨੂੰਹ ਦੀਆਂ ਗੰਦੀਆਂ ਕੜਾਹੀਆਂ ਦੇ ਵਿੱਚ ਬਣਾਈਆਂ ਸਬਜ਼ੀਆਂ ਖਾ ਲੈਂਦੀ ਹੈ, ਜਦੋਂ ਉਹ ਖਾ ਕੇ ਨਹੀਂ ਬਿਮਾਰ ਹੁੰਦੀ, ਪੀਜ਼ਾ ਤਾਂ ਫਿਰ ਵੀ ਕੋਈ ਪੰਜ ਦਸ ਪਰਸੈਂਟ ਫਰੈਸ਼ ਹੀ ਹੋਊਗਾ ਉਹਨਾਂ ਨਾਲੋਂ। ਆਏ ਨਾ ਟੈਨਸ਼ਨ ਲੈ।
ਤੁਹਾਡੇ ਪੈਰ ਘੁੱਟਦੀਆਂ ਹੈ, ਸੋਰੀ ਕਬੂਲ ਹੈ। ਚੱਲ ਤੁਹਾਨੂੰ ਲਿਆ ਦਿੰਦੇ ਪੰਜਾਹ ਵਾਲਾ ਪੀਜ਼ਾ, ਠੀਕ ਆ? ਜਾ ਲਿਆ ਕੇ ਦੇ ਪਾਪਾ ਨੂੰ ਜਾ ਕੇ।
ਮੇਰੇ ਤੋਂ ਕਿਹੜਾ ਪੈਸੇ ਆ।
ਲੈ ਕੇ ਆ, ਕਿੱਥੋਂ ਮਰਜ਼ੀ ਲੈ ਕੇ ਆ।
ਚਲਾ ਗਿਆ ਹੁਣ।
ਤੈਨੂੰ ਕਿਹਾ ਨਾ ਜੋੜ ਲਿਆ ਕਰ ਪੈਸੇ।
ਆ ਡੋਰੀ ਡੋਰੀਮੋਨ ਬੰਦ ਲੋ।
ਨਹੀਂ, ਡੋਰੀਮੋਨ ਤੋਂ ਖਾ ਲਓ ਪੀਜ਼ਾ।
ਸਫਾਈ ਦੇ ਮਾਮਲੇ 'ਚ ਇਹ ਵੀ ਨਹੀਂ ਕੁਤਾਹੀ ਕਰਦਾ, ਜਮਾਂ ਆਪਦੀ ਮਾਂ ਵਾਂਗੂ ਪੈਰ ਸਾਫ਼ ਰੱਖੇ ਹੋਏ ਆ ਇਹਨੇ, ਭਾਵੇਂ ਦੇਖ ਲਓ ਤੁਸੀਂ ਸਬੂਤ। ਕਿੱਡਾ ਸਿਆਣਾ ਇਹ, ਕਿੱਡੇ ਨੇ ਇਹਦੇ ਪੈਰ ਕੂਚ-ਕੂਚ ਰੱਖੇ ਹੋਏ ਆ, ਹਨਾ। ਬਾਕੀ ਇਹਨੂੰ ਆਏ ਆ ਵੀ ਮੇਰੇ ਦੂਜੇ ਕੱਪੜੇ ਸ- ਖਰਾਬ ਨਾ ਹੋ ਜਾਣ, ਤਾਂ ਕਰਕੇ ਛੇ ਮਹੀਨੇ ਹੋ ਗਏ ਇੱਕੋ ਹੀ ਸੂਟ ਪਾਈ ਫਿਰਦਾ ਹੈ। ਮਿਲ ਸਕਦਾ ਕੋਈ ਐਡਾ ਸਿਆਣਾ?
ਨਾ ਦਿਖਾਓ, ਪਰੇ ਹਟੋ।
ਕੀ ਆ?
ਚੋਰੀ ਫੜ ਕੇ ਲਿਆਂਦਾ।
ਇਹ ਕੀ ਆ ਚੋਰੀ ਪੱਟ ਕੇ ਲਿਆਂਦਾ?
ਨਾ ਦਿਖਾਓ, ਘਰੇ ਆ ਜੂਗੇ ਉਹ।
ਚੋਰੀ ਵੀ ਤਾਂ ਉਹੀ ਪੱਟਦਾ ਜਿਹਨੂੰ ਲੋੜ ਹੋਵੇ।
ਯਾਰ ਨਾ ਦਿਖਾਓ, ਅਗਲੇ ਆ ਜੂ ਸਾਡੇ ਘਰੇ ਹੁਣ।
ਆਹ ਤੇ ਯਾਰ ਤੂੰ ਸਿਰਾ ਹੀ ਲਾਤਾ ਹਨਾ। ਆਏਂ ਤਾਂ ਸਾਨੂੰ ਪਤਾ ਸੀ ਵੀ ਤੇਰੇ ਹੱਥ 'ਚ ਸਫਾਈ ਹੈ, ਪਤਾ ਨਹੀਂ ਲੱਗਣ ਦਿੰਦਾ ਤੂੰ ਇਹ ਛੋਟੀ ਮੋਟੀ ਚੋਰੀ ਨੂੰ। ਪਰ ਫਿਰ ਜੇ ਤੈਨੂੰ ਇੱਕ ਸਲਾਹ ਦੇਈਏ, ਫਿਰ ਤੂੰ ਕੋਈ ਵੱਡਾ ਡਾਕਾ ਮਾਰ ਲਾ, ਨਾਲੇ ਤੈਨੂੰ ਕੋਠੀਆਂ ਦੀ ਤੇ ਜ਼ਮੀਨਾਂ ਦੀ ਜ਼ਰੂਰਤ ਵੀ ਹੈ ਹਨਾ, ਅੱਖ ਵੀ ਹੈ ਤੇਰੀ, ਨਾਲ ਤੇਰੀ ਉਹ ਪੂਰੀ ਹੋ ਜੂਗੀ। ਆ ਜੇਬ ਕਤਰੀ ਹੋਣ ਦਾ ਹੁਨਰ ਪੂਰਾ ਹੀ ਅਜਮਾ ਤੂੰ।
ਕੰਟਰੋਲ।
ਯਾਰ ਨਾ ਦਿਖਾਓ, ਅਗਲੇ ਆ ਜੂ ਸਾਡੇ ਘਰੇ ਹੁਣ। ਉਹਨਾਂ ਨੇ ਧਨੀਆ ਲੈ ਆਂਦਾ।
ਹਾਂ ਯਸੂ ਕਹ ਜਿਹਨੂੰ ਲੋੜ ਹੋਵੇ ਉਹੀ ਚੋਰੀ ਪੱਟਦਾ, ਜਿਹਨੂੰ ਲੋੜ ਨਹੀਂ ਉਹ ਉਹ ਪੱਟਦਾ ਦੇਖਿਆ ਕਦੀ?
ਪੱਟ ਕੇ ਦੇਖੋ। ਹੈ ਪੱਟ ਕੇ ਦੇਖਦਾ, ਜੜਾ ਹੀ ਪੁੱਟ ਲਿਆ। ਹੁਣ ਮੈਂ ਕਿਹਾ ਸਵਾਰ ਕੇ ਰੱਖ ਲਵਾਂ, ਇਹਨੂੰ ਪਤਾ ਹੀ ਕਰਨਾ ਮੈਂ ਟੋਆ।
ਲੈ ਸਕਦਾ ਧਨੀਆ, ਕਿਉਂ ਨਹੀਂ ਲੈ ਸਕਦਾ? ਹੁਣ ਤਾਂ ਤੁਹਾਨੂੰ YouTube ਤੋਂ ਇੰਨੇ ਕੁ ਪੈਸੇ ਆਉਂਦੇ ਹੋਣਗੇ ਹਨਾ, ਰੱਬ ਦੀ ਕਿਰਪਾ ਹੋਊਗੀ ਤੁਹਾਡੇ ਤੇ। ਪਰ ਨਹੀਂ, ਜਿਹੜੀਆਂ ਤੁਹਾਡੀਆਂ ਖਾਨਦਾਨੀ ਆਦਤਾਂ ਨੇ ਇਹ ਨਹੀਂ ਜਾਂਦੀਆਂ ਨਾ ਤੁਹਾਡੀ, ਤਾਂ ਉਹ ਗੱਲ ਹੈਗੀ ਵੀ ਬਾਰਿਸ਼ਾਂ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ 'ਚ।
ਮਾੜਾ ਜਿਹਾ
ਕੰਪੇਅਰ ਆਪਣੇ
ਮੂੰਹ ਨਾਲ ਕੰਪੇਅਰ ਕਰ। ਮੂੰਹ ਤੇਰਾ ਕਰੋੜਾਂ ਦਾ ਤੇ ਧਨੀਆ ਹੈਗਾ।
ਧਨੀਆ ਵੀ ਕਰੋੜਾਂ ਦਾ ਹੀ ਹੈ, ਤਾਜ਼ਾ ਧਨੀਆ ਮਿਲਦਾ।
ਧਨੀਆ ਵਧੀਆ ਹੁੰਦਾ।
ਹਾਂ ਸਹੀ ਗੱਲ ਆ, ਮੂੰਹ ਤੇਰਾ ਕਰੋੜਾਂ ਦਾ ਤੇ ਧਨੀਆ ਚੋਰੀ ਦਾ, ਬਹੁਤ ਵਧੀਆ ਕੰਬੀਨੇਸ਼ਨ ਬਣਿਆ ਯਾਰ ਆ ਤਾਂ। ਛੇ ਛੇ ਮਹੀਨੇ ਨਹਾਉਣਾ ਨਹੀਂ, ਚੀਜ਼ਾਂ ਚੋਰੀ ਦੀਆਂ, ਲੋਕਾਂ ਦੀਆਂ ਕੋਠੀਆਂ ਤੇ ਜ਼ਮੀਨਾਂ ਤੇ ਨਿਗਾਹ ਰੱਖਣੀ, ਇਹ ਤੁਹਾਡੀ ਲੈਗਸੀ ਆ ਹਨਾ, ਇਹ ਤੁਸੀਂ ਇਹਦੇ ਬੱਚਿਆਂ ਨੂੰ ਅੱਗੇ ਦੇ ਕੇ ਜਾਓਗੇ।
ਤੂੰ ਇੱਕ ਨੰਬਰ ਦੀ ਝੂਠੀ ਹੈ ਦੁਨੀਆ ਦੀ ਹੈ, I can say that.
ਹਾਂ ਤੇ ਇੱਧਰ ਮੰਮੀ ਨੇ ਬਣਾ ਰਹੇ ਆ ਚਾਹ।
ਯਾਰ ਮੰਮੀ ਨੇ ਚਾਹ ਬਣਾਉਣੀ ਲਾਉਂਦੇ ਨੇ।
ਡਿੱਗਦੇ ਢਿੰਦਿਆਂ ਨੇ ਮਸੀ ਚਾਹ ਬਣਾਈ ਆ।
कौन है ये लोग, कहां से आते हैं ये?
ਦੇਖ ਡੇਗਣਾ ਜੀ ਮੰਮੀ।
ਨਹੀਂ, ਜਦੋਂ ਕਿਹੜਾ ਚਾਹ ਹੀ ਬਣਾਉਣ ਲਾਈ ਸੀ ਮਾਤਾ।
ਚਾਹ ਦੇ ਨਾਲ ਖਾਣ ਕੇ ਰੋਟੀਆਂ।
ਕਰੇ ਵੀ ਕੀ, ਉਹ ਭੁੱਖੀ ਮਰਦੀ ਵਿਚਾਰੀ ਡਿੱਗਦੀ ਢਹਿੰਦੀ ਚਾਹ ਬਣਾ ਕੇ ਪੀ ਲੂਗੀ। ਹੋਰ ਦੱਸ ਤੂੰ ਗਾਹਾਂ ਉਹਦੇ ਵਾਸਤੇ ਸੰਸਕਾਰੀ ਨੂੰਹ ਲਾ ਕੇ ਦਿੱਤੀ ਆ ਵੀ ਜਿਹੜੀ ਉਹਨੂੰ ਚਾਹ ਬਣਾ ਕੇ ਪਿਆ ਦੇ।
ਜਿਹੜਾ ਬੰਦਾ ਕੰਮ ਕਰਦਾ ਸਮਝ ਲਓ ਉਹ ਤੰਦਰੁਸਤ ਆ, ਤੇ ਤੰਦਰੁਸਤੀ ਸਭ ਨੂੰ ਸਭ ਨੂੰ ਮੰਗਣੀ ਚਾਹੀਦੀ ਪਰਮਾਤਮਾ ਅੱਗੇ ਕਿ ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ।
ਕੰਮ ਕਰਦਾ ਕੰਮ ਕਰਦਾ ਵਧੀਆ ਲੱਗਦਾ ਆ, ਜਦੋਂ ਮੰਜੇ ਤੇ ਬਹਿਣਾ ਉਹ ਨੀ ਚੰਗਾ ਲੱਗਦਾ। ਉਹ ਜਦੋਂ ਲੱਤਾਂ ਬਾਹਾਂ ਦੁਖਣ ਬੁਰਾ ਹਾਲ ਹੁੰਦਾ, ਉਹ ਨੀ ਚੰਗੀ।
ਅਸੀਂ ਤਾਂ ਕਹਿੰਦੇ ਸੌ ਡੇਢ ਸੌ ਸਾਲ ਤੱਕ ਕੰਮ ਕਰਦੇ ਰਹਿਣ ਦੀ।
ਆਹੋ।
ਹਾਂ ਪਤਾ ਤੈਨੂੰ ਸਾਰਾ ਕੁਛ ਆ, ਫਿਰ ਕਰਦੀ ਕਿਉਂ ਨਹੀਂ? ਡੱਕਾ ਤੋੜ ਕੇ ਤੂੰ ਨੀ ਦੂਹਰਾ ਕਰਦੀ ਹੈਗੀ। ਉਹ ਉਹਦੀ ਸੱਸ ਲਾ ਰੱਖੀ ਆ, ਉਹਨੂੰ ਹਾਏ ਪੰਪ ਛਕਾ ਦਿੰਨੀ ਆ, ਉਹ ਇਸ ਪੰਪ 'ਚ ਹੀ ਤੁਰੀ ਫਿਰਦੀ ਆ ਵੀ ਕੰਮ ਕਰਦਾ ਬੰਦਾ ਤਾਂ ਵਧੀਆ ਰਹਿੰਦਾ ਨਾ। ਝਾੜੂ ਤੂੰ ਨਹੀਂ ਕਦੇ ਲਾਇਆ, ਸਫਾਈਆਂ ਤੂੰ ਨਹੀਂ ਕੀਤੀਆਂ, ਬਰਤਨ ਤੂੰ ਨਹੀਂ ਧੋਂਦੀ, ਰਿਪੀਟ 'ਚ ਉਹਨਾਂ 'ਚ ਸਬਜ਼ੀਆਂ ਬਣਾਈ ਜਾਂਦੀ, ਨਹਾਉਂਦੀ ਤੂੰ ਨਹੀਂ। ਇਹੋ ਜਿਹੀ ਜ਼ਿੰਦਗੀ ਜਿਉਂ ਕੇ ਤੂੰ ਕੀ ਸਿੱਖਿਆ ਦੇਣਾ ਚਾਹੁੰਦੀ ਐ, ਸਿਖਾਉਣਾ ਕੀ ਚਾਹੁੰਦੀ ਐ ਤੂੰ ਲੋਕਾਂ ਨੂੰ?
ये बड़ी
ਕਿਸੇ ਨੇ ਕਮੈਂਟ ਕੀਤਾ, ਚ ਕਮੈਂਟ ਦਾ ਰਿਪਲਾਈ ਕੀਤਾ, ਕਿਸੇ ਨੇ ਕਮੈਂਟ ਕੀਤਾ ਤੇ ਉਹਨੂੰ ਅੱਗੇ ਰਿਪਲਾਈ ਕੀਤਾ। ਤੇ ਕਿਉਂਕਿ ਸਾਨੂੰ ਤੁਹਾਨੂੰ ਪਤਾ ਹੀ ਹੈ ਸਾਰੇ ਫੈਮਿਲੀ ਵਾਲੇ ਦੇਖਦੇ ਆ, ਤੇ ਅਸੀਂ ਫਿਰ ਉਸ ਹਿਸਾਬ ਦੇ ਨਾਲ ਹੀ ਚੀਜ਼ ਵਿੱਚ ਕਰੀਦੀ ਆ।
ਉਹ ਵੀ ਗਲਤ ਬੋਲਦੇ ਕਮੈਂਟ।
ਜੋ ਜੋ ਫੈਮਿਲੀ ਪਰਿਵਾਰ ਦੇ ਵਿੱਚ ਚੱਲਦਾ ਆ ਉਹੀ ਕੁਛ ਕਰੀਦਾ ਆ, ਤੇ ਬਹੁਤਾ ਕੁਛ ਨਹੀਂ ਇੱਦਾਂ ਦਾ ਕਰੀਦਾ। ਜੋ ਹਰ ਘਰ ਦੀ ਕਹਾਣੀ ਆ ਉਹ ਕਹਾਣੀ ਤੁਹਾਨੂੰ ਇੱਕ ਬਲੌਗ ਰਾਹੀਂ।
ਡੰਗਰੋ, ਕੰਮ ਤਾਂ ਤੁਹਾਡੇ ਆਪਦੇ ਸੁੱਡਲਾਂ ਵਾਲੇ ਆ ਹਨਾ, ਤੇ ਲੋਕਾਂ ਨਾਲ ਕਾਹਤੋਂ ਕੰਪੇਅਰ ਕਰੀ ਜਾਂਦੇ ਹੋ? ਸਾਡੇ ਘਰਾਂ 'ਚ ਤਾਂ ਨਹੀਂ ਇਹ ਜਿਹਾ ਕੁਛ ਹੁੰਦਾ ਵੀ ਨਾ ਬੁੜੀਆਂ ਨਹਾਉਣ, ਨਾ ਕਲੀਨਿੰਗ ਕਰਨ, ਨਾ ਕੋਈ ਸਾਫ਼ ਸਫਾਈ ਕਰਨ, ਨਾ ਬੱਚਿਆਂ ਨੂੰ ਖਾਣੇ ਦੇਣ। ਸਾਡੇ ਘਰਾਂ 'ਚ ਨਹੀਂ ਹੁੰਦਾ। ਤੁਸੀਂ ਜ਼ਰੂਰ ਦੱਸਿਓ ਕਮੈਂਟਾਂ ਵਿੱਚ ਵੀ ਤੁਹਾਡੇ ਘਰਾਂ 'ਚ ਵੀ ਹੁੰਦਾ ਜਾਂ ਇਹ NAGRAAJ ਐਵੇਂ ਹੀ ਆਪਾਂ ਨੂੰ ਕੰਪੇਅਰ ਕਰੀ ਜਾਂਦਾ ਆਪਣੇ ਨਾਲ।
ਮਕੈਨਿਕ ਪੈਸੇ ਦੇਣਗੇ ਤੈਨੂੰ,
ले चल गई।
ਨਹੀਂ, ਮੈਂ ਤੇ ਨਹੀਂ ਅੱਗੇ ਪੈ ਇਹਦਾ ਮਤਲਬ ਇਹਦਾ ਮਤਲਬ ਤੁਸੀਂ ਮੇਰੇ ਤੋਂ ਪੁੱਛ ਕੇ ਕੰਮ ਕਰਦੇ ਆ ਸਾਰੇ।
ਵਕਤ ਪੈਂਦਾ।
ਕਹਿਣਾ ਜਨਾਨੀ ਥੱਲੇ ਲੱਗਾ।
ਕੁੜੀ ਵੀ ਦੇਖ ਲਾ ਥੱਲੇ,
ਇਹ ਕੁੜੀਆ, ਉਹ ਫੋਨ ਆ ਗਿਆ ਉਧਰ।
ਜਨਾਨੀ ਥੱਲੇ ਲੱਗਿਆ ਨਹੀਂ ਭੈਣੇ, ਜਨਾਨੀ ਥੱਲੇ ਤਾਂ ਲੱਗਣਾ ਪਊਗਾ ਉਹਨੂੰ। ਜਨਾਨੀ ਤੋਂ ਬਿਨਾਂ ਉਹਦੇ ਪੱਲੇ ਹੈ ਕੀ? ਸਾਰਾ ਦਿਨ ਲੈ ਕੇ ਤਾਂ ਉਹ ਤੇਰੇ ਤੋਂ ਖਾਂਦਾ।
ਇਹ ਕੋਲੀ ਲੈ ਗਈ ਸੋਸ ਨੂੰ।
ਆਵਲਾ ਚਾਹੀਦਾ ਪਾਪਾ। ਅਮੀ ਅਬ ਇਹ ਤੇ ਮੈਂ ਮਿੱਟੀ ਪਾਈ ਸੀ।
ਇਹ ਥੱਪੜ ਮਾਰੂ।
ਉਹ ਚ ਪਾ ਲਾ ਫਿਰ ਇੱਕ ਵਾਰੀ ਉਹ ਚ ਪਾ ਲੈ।
ਬਸ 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 ਬਸ, ਬਥੇਰੀ ਆ।
Come on, baby.
ਲੋ ਜੀ, ਸੋਸ ਕੋਲੀ ਚ ਪਵਾ ਲਈ।
ਫੜ ਇੱਕ ਤੇਰਾ। ਜੱਸੂ ਨੂੰ ਇੱਕ ਚ ਖਿਲਾਉਣਾ ਜਾਂ ਇੱਕ ਲੈਣਾ ਹੋਰ?
ਆਪਣੇ ਤੇ ਖਿਲਾਇਓ ਤੁਸੀਂ।
ਇੱਕ ਦੇ ਦੇ ਹੋਰ ਕੋਈ।
ਮੈਂ ਸੋਚ ਮੈਨੂੰ ਥੋੜੀ ਪਾਇਓ।
ਫੜ।
ਇਹ ਏਦਾਂ ਕਿਉਂ ਨਾ ਮੈਂ ਥੱਲੇ ਲੈ ਲੈਣਾ। ਜਿਹੜੀ ਸੋਸ ਆਪਾਂ ਚ ਪਾਉਣੀ।
ਆਹ ਯਾਰ ਦੇਖਿਓ ਹਨਾ, ਆਹ ਸੌਸ ਤਾਂ ਮੈਂ ਪਹਿਲੀ ਵਾਰ ਲੈਂਦਾ ਕੋਈ ਦੇਖਿਆਗਾ। ਹਰੇਕ ਚੀਜ਼ 'ਚ ਲਾਲਚ ਹੈ ਇਹਨਾਂ ਦਾ, ਪਤਾ ਨਹੀਂ ਇਹਨਾਂ ਦੀ ਤਮਾ ਕਿਉਂ ਨਹੀਂ ਭਰਦੀ ਹੈਗੀ ਜਾਂ ਇਹਨਾਂ ਦੀ ਪਰਵਰਿਸ਼ ਹੀ ਇਹੋ ਜਿਹੀ ਹੋਈ ਵੀ ਆ, ਸਮਝ ਤੋਂ ਬਾਹਰ ਹੈ ਗੱਲ। ਉੱਤੋਂ ਆਹ ਤੁਸੀਂ ਡੱਡ ਦੀ ਖਚਰੀ ਹਾਸੀ ਦੇਖ ਲਓ, ਕਿੰਨਾ ਇਰੀਟੇਟ ਕਰਦੀ ਹੈ ਇਹ।
ਹਾਂਜੀ ਐਵਰੀਵਨ, ਇਹ ਆ ਜੀ ਆਪਣਾ ਤੀਜਾ ਵਲੌਗ, ਯਾਨੀ ਕਿ ਥਰਡ ਪਾਰਟ, ਐਂਡ ਤੁਸੀਂ ਦੇਖ ਸਕਦੇ ਹੋ ਅਸੀਂ ਚੱਲੇ ਹਾਂ ਜੀ ਬਾਜ਼ਾਰ।
ਅੱਛਾ।
ਮੈਂ ਤੁਹਾਨੂੰ ਕਿਹਾ ਸੀ ਨਾ ਬਾਜ਼ਾਰ ਦੇ ਵਿੱਚ ਵੀ ਆਪਾਂ ਜੋ ਕਰਾਂਗੇ ਸ਼ਾਪਿੰਗ, ਯਾਨੀ ਕਿ ਸ਼ਾਪਿੰਗ ਨਹੀਂ ਯਾਰ, ਫੋਨ ਦੇ ਕਾਰਡ ਵਗੈਰਾ ਹੀ ਲੈਣੇ ਆ, ਪਵਾਉਣੇ ਨੇ। ਪਰ ਮੇਰੇ ਫੋਨ ਤੇ ਤਾਂ ਪਤਾ ਨਹੀਂ ਲੱਗਣਾਗਾ ਕਿਉਂਕਿ ਇਹਦੇ 'ਚ ਤਾਂ ਮੈਂ ਵਲੌਗ ਬਣਾ ਰਹੀ ਹਾਂ ਯਾਰ ਫਿਲਹਾਲ।
ਪਾਰਟ ਥਰਡ ਤਾਂ ਇਹ ਐਂ ਕਹੀ ਜਾਂਦੀ ਜਿਵੇਂ ਬਾਹੂਬਲੀ ਬਣਾਈ ਜਾਂਦੀ ਹੁੰਦੀ ਵੀ ਲੋਕ ਐਕਸਾਈਟਡ ਹੋਣਗੇ। ਸੁੱਡਲੇ, ਤੈਨੂੰ ਦੇਖ ਕੇ ਤਾਂ ਕੋਈ ਰਾਜ ਹੀ ਨਹੀਂ, ਕਿਸ ਹੌਸਲੇ ਨਾਲ ਤੂੰ ਪਾਰਟ ਤੇ ਪਾਰਟ ਬਣਾਈ ਜਾਂਦੀ ਆ। ਆਪਦੇ ਨਾ ਚੈਨਲ ਤੇ ਕਮੈਂਟ ਵਿੱਚ ਪੋਸਟ ਪਾਈ, ਉਥੇ ਦੋ ਆਪਸ਼ਨ ਰੱਖਦੀ ਯੈਸ ਔਰ ਨੋ ਹਨਾ, ਲੋਕਾਂ ਨੂੰ ਪੁੱਛੇ ਵੀ ਮੈਨੂੰ ਵਲੌਗ ਬਣਾਉਣੇ ਚਾਹੀਦੇ ਜਾਂ ਨਹੀਂ, ਫਿਰ ਲੋਕ ਤੈਨੂੰ ਸ਼ੀਸ਼ਾ ਦਿਖਾ ਦੇਣਗੇ।
ਹਾਂਜੀ ਐਵਰੀਵਨ, ਆਪਾਂ ਆਏ ਹੋਏ ਸੀ ਜੀ ਸ਼ਾਪ ਤੇ ਐਂਡ ਮੈਂ ਆਪਣੇ ਫੋਨ ਦਾ ਕਵਰ ਲੈ ਲਿਆ ਸੀ ਤੇ ਇੱਧਰ ਮੰਮੀ ਲੈ ਰਹੇ ਨੇ ਕਵਰ। ਆ ਦੇਖੋ ਕਿੰਨੇ ਪਏ ਹੋਏ ਨੇ, ਇਹਨਾਂ ਨੂੰ ਕੋਈ ਪਸੰਦ ਨਹੀਂ ਆ ਰਿਹਾ। ਆਹ ਵੀ ਵਧੀਆ ਮੰਮੀ ਨੇ ਦੇਖੋ ਕਿੰਨੇ ਸੋਹਣੇ ਡੈਕੋਰੇਸ਼ਨ ਕੀਤੀ ਹੋਈ, ਦੇਖ ਸਕਦੇ ਹੋ ਤੁਸੀਂ। ਸੋ ਐਵਰੀਵਨ, ਉਧਰਲੀ ਸ਼ਾਪ ਇੱਕ ਹੋਰ ਸੀਗੀ, ਉਧਰ ਸਾਨੂੰ ਪਸੰਦ ਨਹੀਂ ਆਏ ਹੈਗੇ। ਇੱਧਰ ਕਾਫੀ ਸੋਹਣੇ ਡੈਕੋਰੇਸ਼ਨ ਕੀਤੇ ਹੋਏ ਨੇ ਤੇ ਮੈਂ ਤਾਂ ਲੈ ਲਿਆ ਸੀਗਾ। ਆ ਗ੍ਰੀਨ ਵਾਲਾ ਦੇਖੋ।
ਕਮਾਲ ਹੈ ਯਾਰ, ਇਹਨਾਂ ਦੀ ਗੱਲਾਂ ਤੋਂ ਐਂ ਪਤਾ ਲੱਗਦਾ ਵੀ ਇਹ ਕਿੰਨੇ ਵਿਹਲੇ ਲੋਕ ਨੇ ਹਨਾ। ਕਵਰ ਸਿਲੈਕਟ ਕਰਨ ਤੇ ਵੀ ਇੰਨਾ ਇੰਨਾ ਟਾਈਮ ਲਾ ਦਿੰਦੇ ਨੇ, ਇਹਦਾ ਮਤਲਬ ਕੋਈ ਕੰਮ ਕਾਜ ਹੈ ਨਹੀਂ ਇਹਨਾਂ ਕੋਲੇ ਹੋਰ ਕੋਈ।
ਤੇ ਹੋਏਗਾ।
ਆ ਦੇਖੋ, ਬਾਕੀ ਤੁਸੀਂ ਦੇਖ ਰਹੇ ਆ, ਮੇਰੇ ਫੋਨ ਤੇ ਤਾਂ ਲੱਗ ਗਿਆ, ਮੇਰੇ ਫੋਨ ਦਾ ਮਤਲਬ ਕਰਵਾ ਲਿਆ ਕੰਮ, ਤਾਂ ਮੈਂ ਆਪਣਾ ਵਲੌਗ ਅੱਗੇ ਕੀਤਾ ਹੋਇਆ ਸਟਾਰਟ। ਬੋਬੀ ਹੁਣ ਚੈੱਕ ਕਰ ਰਿਹਾ ਐਵਰੀਵਨ। ਸੋ ਬਾਹਰ ਦਾ ਤੁਸੀਂ ਵੀ ਚੈੱਕ ਕਰ ਸਕਦੇ ਹੋ, ਸ਼ੌਪ ਦੇ ਅੰਦਰ ਆ ਸੀ ਐਂਡ
ਓਹੋ, ਰੱਬ ਨੇ ਪਤਾ ਨਹੀਂ ਕਿਹਦੀ ਕਹੇ ਜਿਹੀਆਂ ਅੱਖਾਂ ਲਾਈਆਂ ਨੇ, ਇਹਨੂੰ ਗੰਦੇ ਸ਼ੀਸ਼ੇ ਵਿੱਚ ਦੀ ਵੀ ਵਿਊ ਦਿਖ ਜਾਂਦਾ। ਪਤਾ ਨਹੀਂ ਇੱਧਰ ਕਿੱਦਣ ਵਿਊ ਮੁੱਕਣਗੇ। ਜਿੰਨੇ ਜਿੰਨੇ ਇਹ ਬਾਹਰ ਵਿਊ ਦੇਖ ਲੈਂਦੀ ਹੈ ਨਾ, ਓਨੇ ਵਿਊ ਤੇ ਇਹਦੀ ਵੀਡੀਓ ਤੇ ਨਹੀਂ ਆਉਂਦੇ।
ਪਸੰਦ ਹੀ ਨਹੀਂ ਆ ਰਿਹਾ ਕਵਰ। ਬਾਕੀ ਮੰਮੀ ਤੇ ਡਿਪੈਂਡ ਹੈ, ਮੰਮੀ ਜਲਦੀ ਜਲਦੀ ਪਸੰਦ ਕਰਨ। ਆਦਰ ਦੇਖੋ, ਹੁਣ ਇਹਨਾਂ ਨੇ ਆ ਇਹਨਾਂ ਨਾ ਬਲੂ ਕਲਰ ਹੈ ਫੋਨ ਦਾ ਨਾ ਨੀਚੋਂ ਤੇ ਉੱਪਰੋਂ ਗ੍ਰੀਨ ਹੈ। ਤੁਸੀਂ ਐਂ ਕਰੋ, ਅਹ, ਆਪਣਾ ਵੀਰੇ ਪਲੇਨ ਚ ਦਿਖਾ ਦਿਓ, ਪਲੇਨ ਚ ਨਹੀਂ ਮਿਲਦੇ ਇਹਦੇ ਚ। ਪਲੇਨ ਚ ਦੇਖੋ, ਦੇਖ ਲਾ ਫਿਰ ਮੰਮੀ, ਪਲੇਨ ਚ ਦਿਖਾ ਦਿਓ ਇਹ ਡੈਕੋਰੇਟ ਆ ਨਾ।
ਓਹੋ, ਆਈ ਉਹ ਕਵਰ ਪਸੰਦ ਕਰ ਲੂਗੀ? ਤੈਨੂੰ ਪਤਾ ਉਹ ਸੈਲੀਬ੍ਰਿਟੀ ਮਹਿਕ ਦੀ ਮੰਮੀ ਹੈਗੀ ਬਿਨਾਂ ਧੌਣ ਵਾਲੀ। ਨਾਲੇ ਉਹਨੂੰ ਤੁਸੀਂ ਮਾੜੇ ਮੋਟੇ ਸ਼ਹਿਰ 'ਚ ਨਾ ਲੈ ਕੇ ਆਇਆ ਕਰੋ, ਉਹਨੂੰ ਉਧਰ ਚੰਡੀਗੜ੍ਹ ਪਟਿਆਲੇ ਨਹੀਂ ਲੈ ਕੇ ਜਾਇਆ ਕਰੋ। ਇੱਥੇ ਉਹਦੇ ਲੈਵਲ ਦਾ ਹੈ ਹੀ ਨਹੀਂ ਕੁਛ, ਪਸੰਦ ਉਹਨੂੰ ਕਿਵੇਂ ਆ ਜੇ ਇੱਥੇ।
ਜੀ ਐਵਰੀਵਨ, ਕਵਰ ਆਪਾਂ ਲੈ ਲਿਆ ਫੋਨ ਦਾ, ਹੁਣ ਕਿੱਥੇ ਜਾਣਾ ਹੈ? ਹਾਂਜੀ ਐਵਰੀਵਨ, ਹੁਣ ਆਪਾਂ ਲੈਣੇ ਆ ਜੀ ਡੋਰਾ ਬੋਬੀ ਵਾਸਤੇ। ਟ੍ਰੈਫਿਕ ਤੁਸੀਂ ਦੇਖ ਸਕਦੇ ਹੋ, ਇੱਧਰ ਦੇਖੋ ਇਹਨਾਂ ਨੇ। ਹਾਂਜੀ ਐਵਰੀਵਨ, ਹੁਣ ਆਪਾਂ
ਹਾਏ ਹਾਏ, ਸੁੱਡਲਿਆ ਤਾਂ ਤੂੰ ਬਹੁਤ ਵਧੀਆ ਕੰਮ ਕਰਤਾ। ਅਸੀਂ ਤਾਂ ਕਦੇ ਟ੍ਰੈਫਿਕ ਹੀ ਨਹੀਂ ਦੇਖਿਆ ਹੈਗਾ ਬਾਜ਼ਾਰਾਂ 'ਚ। ਐਡੀ ਪਾਰਖੂ ਅੱਖ ਹੈ ਤੇਰੀ, ਮੈਨੂੰ ਨਹੀਂ ਪਤਾ ਸੀ। ਆਹ ਤਾਂ ਤੂੰ ਬਹੁਤ ਵਧੀਆ ਗੱਲ ਨੋਟ ਕਰ ਲਈ ਯਾਰ।
ਲੈਣੇ ਆ ਜੀ ਡੋਰਾਂ ਬੋਬੀ ਵਾਸਤੇ। ਆ ਸ਼ਾਪ ਦੇਖ ਸਕਦੇ ਹੋ, ਇੱਥੋਂ ਆਪਾਂ ਵੇਖਦੇ ਹਾਂ। Then vlog ਦੇ ਨਾਲ ਲਾਸਟ ਤੱਕ ਬਣੇ ਰਹਿਣਾ। ਹਾਂਜੀ ਐਵਰੀਵਨ, ਬੋਬੀ ਵੇਖ ਰਿਹਾ ਆਪਣੇ ਲਈ ਐਂਡ ਆ ਨੀਚੇ ਵਾਲੀ ਦੇਖ ਲਾ। ਮੈਂ ਥੱਲੇ ਵਾਲਾ ਚਾਹੀਦਾ ਨਹੀਂ।
ਕੀ ਸਹਾਰੇ ਨਾਲ ਤੇਰੇ ਵਲੌਗ ਨਾਲ ਬਣੇ ਰਹੀਏ ਹੈ? ਆਏਂ ਤਾਂ ਦੱਸ ਦੇ ਪਹਿਲਾਂ, ਕਿੱਦਣ ਤੂੰ ਕੋਈ ਇੰਟਰਸਟਿਡ ਕੰਟੈਂਟ ਲੈ ਕੇ ਆਏਂਗੀ, ਹਨਾ? ਕਿੱਧਰ ਲੋਕਾਂ ਨੂੰ ਐਂਟਰਟੇਨ ਕਰੇਂਗੀ ਤੂੰ? ਆਹ ਤੇਰੀਆਂ ਸੌ ਸੌ ਰੁਪਏ ਵਾਲੀਆਂ ਲੋਰਾਂ ਦਾ ਅਸੀਂ ਹੁਣ ਕੀ ਦੇਖੀਏ? ਨਾ ਤਾਂ ਸਾਨੂੰ ਹਾਸਾ ਆ ਰਿਹਾ ਤੇਰੇ ਵਲੌਗ ਦੇਖ ਕੇ, ਨਾ ਸਾਨੂੰ ਰੋਣਾ ਆ ਰਿਹਾ। ਆਪ ਹੀ ਕੱਚੇ ਜਿਹੇ ਹੋਈ ਜਾਂਦੇ ਤੇਰੇ ਵਲੌਗ ਦੇਖ ਕੇ।
ਸਾਈਡ ਕਰ ਲਈਆਂ, ਡੈਡੀ ਦੀਆਂ ਵੀ ਲੈ ਲਈਆਂ। Then ਉੱਪਰ ਅ, ਆਪਣਾ ਗਰਲ ਲਈ ਰੱਖਿਆ ਹੋਇਆ ਸਮਾਨ। ਮੈਂ ਵੀ ਆਪਣੀ ਇੱਕ ਲੋਰ ਲੈਣੀ ਹੈ, ਮੇਰਾ ਵੀ ਪਲਾਨ ਜੋ ਬਣ ਗਿਆ। ਵੈਸੇ ਮੈਂ ਚਾਰ ਪੰਜ ਸੂਟ ਲੈਣੇ ਆ। Then ਹੈ ਹੀ ਨਹੀਂ ਉੱਪਰ ਕੋਈ। ਸੋ ਐਵਰੀਵਨ, ਮੈਂ ਆਪਣੇ ਲਈ ਇੱਕ ਲੋਰ ਲੈਣੀ, ਮੇਰਾ ਵੀ ਪਲਾਨ ਬਣ ਗਿਆ, ਸੂਟ ਵੀ ਲੈਣੇ ਆ, then ਲੋਰ ਵੀ ਆਪਾਂ ਲੈਣੇ ਆ। ਹਾਂਜੀ ਐਵਰੀਵਨ।
ਲੈ ਦੱਸ, ਐਨੀ ਘਬਰਾਈ ਕਿਉਂ ਪਈ ਐ? ਤੂੰ ਵੀ ਲੈ ਲਈ, ਲੈ ਲਾ ਲੈ ਲਾ ਜਦੋਂ ਤੇਰੇ ਘਰ ਦੇ ਦਵਾਉਂਦੇ ਆ, ਹਨਾ? ਅਸੀਂ ਕਿਹੜੇ ਤੈਨੂੰ ਐਂ ਕਹਿੰਦੇ ਵੀ ਤੂੰ ਨਾ ਲੈ ਮਹਿਕ ਸੂਟ, ਤੇਰੇ ਤਾਂ ਪੁਰਾਣੇ ਵਿਆਹ ਵਾਲੇ ਪਏ ਹੋਣਗੇ ਹਲੇ। ਉਹ ਆਏ ਆ ਨਾ ਫਿਰ ਵਰੀ 'ਚ ਦੋਨੋਂ ਪਾਸੇ ਮਿਲੇ ਹੋਣਗੇ, ਹਲੇ ਤਾਂ ਉਹੀ ਪਏ ਹੋਣੇ ਆ।
ਜੀ ਐਵਰੀਵਨ, ਉਧਰ ਇੱਕ ਛੋਟੀਆਂ ਛੋਟੀਆਂ ਨਾ ਸ਼ੀਸ਼ੀਆਂ ਸੀਗੀਆਂ ਲੂਣ ਮਿਰਚ ਵਾਲੀਆਂ, ਯਾਨੀ ਕਿ ਜਦੋਂ ਆਪਾਂ ਫਰੂਟ ਵਗੈਰਾ ਕੁਝ ਖਾਂਦੇ ਆ ਹਨਾ। ਸਾਈਡ ਤੇ ਹੋਣਾ, ਸਾਈਡ ਤੇ ਹੋਣਾ।
ਸਾਈਡ ਤੇ ਹੋਣਾ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਕੱਪ, ਐਂਡ ਇੱਥੋਂ ਡਿਸਾਈਡ ਕਰਦੇ ਆ। ਉਹ ਵਾਲਾ ਹੋ ਗਿਆ ਆਪਣਾ ਡਿਸਾਈਡ, ਉਹ ਲੈ ਲਿਆ।
ਲੈ ਦੱਸ, ਇਹ ਵੀ ਕਹਿੰਦੇ ਹੁੰਦੇ ਆ ਨਾ, ਟੁੱਕ ਨੂੰ ਕੋਕੀ ਦੱਸਦੀ ਹੈਗੀ ਨਾ। ਮੈਨੂੰ ਆਏ ਮਾੜਾ ਜਿਹਾ ਯਾਦ ਕਰਾਈ ਵੀ ਤੂੰ ਮਸ਼ਹੂਰ ਕਿਵੇਂ ਹੋਈ ਸੀ, ਜਿਹੜੇ ਤੈਨੂੰ ਸਾਡੇ ਵਰਗੇ ਪੰਜ ਸੱਤ ਜਾਣੇ ਜਾਣਦੇ ਆ, ਤੇ ਮਾੜਾ ਜਿਹਾ ਆਪਦਾ ਚਾਨਣਾ ਪਾਈ ਵੀ ਤੂੰ ਕਾਂਡ ਕੀ ਕੀਤਾ ਸੀ ਜਿਹਦੇ ਨਾਲ ਤੂੰ ਸੈਲੀਬ੍ਰਿਟੀ ਬਣੀ ਫਿਰਦੀ ਆ। ਅਰੇ ਸਾਈਡ ਤੇ ਹੋਣਾ।
ਸੋ ਇੱਕ ਆਹ ਦਿਖਾਓ ਸ਼ੀਸ਼ੀ ਇਹਦੇ ਵਿੱਚ, ਇਹ ਦਿਖਾਣਾ। ਹਾਂ, ਇਹੋ ਜਿਹੀਆਂ ਸ਼ੀਸ਼ੀਆਂ ਲਈਆਂ, ਉਹ ਹੈਗੀਆਂ ਆਪਣੀਆਂ ਵਾਈਟ ਕਲਰ ਵਿੱਚ ਆ, ਇਹ ਗ੍ਰੀਨ ਵਿੱਚ ਆ ਨਾ, ਉਹ ਵਾਈਟ ਵਿੱਚ ਉਹ ਪੈਕ ਕੀਤੀਆਂ ਹੋਈਆਂ, ਉਹ ਲਈਆਂ ਆਪਾਂ। ਡਨ। ਇਹ ਕੀ ਹੈ? ਨਹੀਂ ਸਹੀ, ਇਹ ਨਹੀਂ ਲੈਣਾ, ਉਹ ਵੀ ਠੀਕ ਹੈ। ਤੇ ਕੱਪ ਡਿਸਾਈਡ ਕਰ ਲਓ ਮੰਮੀ, ਕੱਪ ਦੇਖ ਲਓ ਇੱਧਰ।
ਹਾਏ ਨੀ ਸੁੱਡਲੇ ਡੰਗਰੇ, ਤੂੰ ਸੱਚੀ ਗਧੀ ਹੋਈ ਹੈਗੀ ਹਨਾ। ਆਏਂ ਵੀ ਕੋਈ ਚੀਜ਼ਾਂ ਦੇ ਮੂੰਹ ਲਾ ਲਾ ਕੇ ਰੱਖਦਾ ਹੁੰਦਾ? ਜਿਹੜੇ ਹਿਸਾਬ ਨਾਲ ਤੂੰ ਮੂੰਹ ਲਾਇਆ ਨਾ, ਮੈਨੂੰ ਐਂ ਲੱਗਦਾ ਤਾਂ ਕੋਬਰੇ ਦਾ ਜ਼ਹਿਰ ਹੀ ਲਾਤਾ ਹੁੰਦਾ ਤੂੰ। ਮੈਨੂੰ ਐਂ ਲੱਗਦਾ ਇਹ ਪੰਜ ਸੱਤ ਦਿਨਾਂ ਚ ਪੀਸ ਹੀ ਗਲ ਜੂਗਾ।
ਜੌਬ ਤੇ ਜਾਣ ਸਮੇਂ ਲੈ ਕੇ ਜਾਇਆ ਕਰਾਂਗੇ ਵਿੱਚ ਇਹਦੇ ਵਿੱਚ ਕੁਛ। ਐਂਡ ਮੰਮੀ ਇੱਧਰ ਕਰ ਰਹੇ ਨੇ ਸ਼ਾਪਿੰਗ। ਲੈ ਲਿਆ ਮੰਮਾ? ਸੋ ਹਾਂਜੀ ਐਵਰੀਵਨ, ਫਿਲਹਾਲ ਤਾਂ ਇੰਨਾ ਕੁ ਹੀ ਹੈ। ਐਂਡ ਹੁਣ ਇੱਧਰ ਪਤਾ ਨਹੀਂ ਕੀ ਕਰ ਰਹੇ, ਦੇਖ ਰਹੇ ਨੇ।
देखो वो आ गया।
ਆਹ ਕਰ ਲਓ ਦਰਸ਼ਨ, ਜਿਹਦੀ ਵਜ੍ਹਾ ਕਰਕੇ ਆਪਾਂ ਨੂੰ ਆ ਮਹਿਕਪ੍ਰੀਤ ਵਰਗਾ ਪ੍ਰੋਡਕਟ ਝੱਲਣਾ ਪੈ ਰਿਹਾ, ਜਿਹਦੀ ਵਜ੍ਹਾ ਕਰਕੇ ਉਹ ਨਿੱਬਾ ਹਾਲੇ ਤੱਕ ਸੈਡ Song ਸੁਣੀ ਜਾਂਦਾ। ਬਾਕੀ ਐਂ ਕਰੋ, ਤੁਸੀਂ ਆਹ ਦਾ ਸ਼ਾਪਿੰਗ ਸ਼ੂਪਿੰਗ ਬਾਅਦ ਚ ਕਰ ਲਓ, ਉਹਦੀ ਮੰਮੀ ਪੱਧਰੀ ਛੱਡ ਰੱਖੀ ਹੈ ਕਮਲਿਓ, ਕਿਤੇ ਅੱਖ ਬਚਾ ਕੇ ਉਹ ਹੋਰ ਹੀ ਕੰਮ ਕਰਦੇ।
ਵਾਈਟ ਦਿਖਾ ਦਿਓ ਤੁਸੀਂ, ਕਲਰ ਚੇਂਜ ਕਰਵਾ ਰਹੇ ਆ।
ਸੀਰੀਅਸਲੀ ਡੰਗਰੇ ਸੁੱਡਲੇ, ਮੈਨੂੰ ਇੰਨੀ ਖਿੱਚ ਚੜ੍ਹਦੀ ਹੈ ਨਾ ਤੇਰੇ ਤੋਂ। ਜੇ ਕਿਤੇ ਮੈਂ ਆਹ ਰੋਸਟਿੰਗ ਨਾ ਕਰਨੀ ਹੋਵੇ, ਵੀਡੀਓ ਨਾ ਬਣਾਉਣੀਆਂ ਹੋਣ, ਤਾਂ ਮੈਂ ਚਾਈਨਾ ਜਾਂ ਰਸ਼ੀਆ ਦੇ ਕਿਸੇ ਹੈਕਰ ਤੋਂ ਨਾ ਤੈਨੂੰ ਇਹੋ ਜਿਹਾ ਬਲੌਕ ਕਰਾਵਾਂ, ਤੈਨੂੰ YouTube ਤੇ ਨਾ ਦਿਖੇ ਤੂੰ ਕਿਸੇ ਨੂੰ। ਮੈਨੂੰ ਤਾਂ ਤੂੰ ਦਿਖਣੀ ਕਿਸੇ, ਤੂੰ ਹੋਰਾਂ ਨੂੰ ਵੀ ਦਿਖਣੀ ਬੰਦ ਹੋ ਜਾਏਗਾ।
ਜ਼ਿਆਦਾ ਵੱਡਾ ਬਣ ਰਿਹਾ, ਬਟ ਆਪਾਂ ਸ਼ਾਪਿੰਗ ਦਾ ਇੱਧਰ ਦੇਖੋ, ਇੰਨਾ ਸਮਾਨ ਆਪਾਂ ਪੈਕ ਕਰਵਾ ਰਹੇ ਹਾਂ। ਲੈ ਲਿਆ? ਹਾਂ, ਸਮਾਨ ਆਪਣਾ ਹੋ ਰਿਹਾ ਪੈਕ, ਆ ਵੀ ਪਾ ਦਿਓ। ਹਾਂਜੀ ਐਵਰੀਵਨ, ਸੰਭਾਲ।
ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਸਾਰੇ ਵਲੌਗਰਾਂ ਨੇ ਲੱਛਣ ਕੀ ਫੜਿਆ ਹੋਇਆ। ਸਮਾਨ ਤਾਂ ਤੂੰ ਆਹ ਨੜਿੰਨਵੇਂ ਵਾਲੀ ਸਟੋਰ ਤੋਂ ਲਈ ਜਾਂਦੀ ਆ ਹਨਾ, ਵੱਧ ਤੋਂ ਵੱਧ ਜ਼ੋਰ ਮਾਰ ਕੇ ਤੂੰ ਦੋ ਹਜ਼ਾਰ ਦਾ ਸਮਾਨ ਲੈ ਲਿਆ ਹੋਊਗਾ ਤੇ ਲਿਖੀ ਕੀ ਜਾਂਦੀ ਆ ਦਸ ਹਜ਼ਾਰ ਦੀ ਕੀਤੀ ਸ਼ਾਪਿੰਗ। ਤੁਸੀਂ ਸਾਰਿਆਂ ਨੇ ਇਹ ਲੱਛਣ ਕੀ ਫੜਿਆ ਹੋਇਆ? ਤੁਹਾਨੂੰ ਮਜ਼ਾ ਆਉਂਦਾ ਹੈ ਜਾਂ ਗਲਤ ਲਿਖ ਕੇ? ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਕਿਸੇ ਹੋਰ ਵੀਡੀਓ ਨਾਲ, ਬਾਏ।